ਕਿ ਸੇ ਦੇ ਵੀ ਧਾਰਮਿਕ ਮਾਮਲਿਆਂ 'ਚ ਦਖਲ ਨਹੀਂ ਦੇਣਗੇ। ਉਹ ਨੀਲਾ ਰੱਖਣ, ਉਹ ਪੀਲਾ ਰੱਖਣ, ਉਹ ਕਾਲਾ ਰੱਖਣ ਜਿਹੜਾ ਮਰਜੀ ਰੱਖਣ। ਸਾਨੂੰ ਨਹੀਂ ਕੋਈ ਉੱਤੇ ਕਮੈਂਟ ਕਰਨੇ ਪਰ ਅਸੀਂ ਮੈਂ ਇੱਕ ਸਿੱਖ ਹੋਣ ਦੇ ਨਾਤੇ ਕਹਣਾ ਕਿ ਕੀ ਗੋਬਿੰਦ ਰਾਏ ਨੂੰ ਗੋਬਿੰਦ ਸਿੰਘ ਤੋਂ ਅਲੱਗ ਕਰ ਦੇਣਗੇ? ਕੀ ਧਰਮਦਾਸ ਨੂੰ ਧਰਮ ਸਿੰਘ ਤੋਂ ਅਲੱਗ ਕਰ ਦੇਣਗੇ ਪੰਜ ਪਿਆਰਿਆਂ 'ਚੋਂ? ਕੀ ਦਇਆram ਨੂੰ ਦਇਆ ਸਿੰਘ ਤੋਂ ਅਲੱਗ ਕਰ ਦੇਣਗੇ ਪੰਜ ਪਿਆਰਿਆਂ 'ਚੋਂ? ਸਵਾਰਨੋ ਇੰਡੋਨੇਸ਼ੀਆ ਦਾ ਰਾਸ਼ਟਰਪਤੀ ਰਿਹਾ 21 ਸਾਫ ਇੰਡੋਨੇਸ਼ੀਆ 100% ਇਸਲਾਮਿਕ ਮੁਲਕ ਹੈ ਇਸ ਵੇਲੇ 100% ਪਰ ਤੁਹਾਨੂੰ ਪਤਾ ਕਿ ਦੁਨੀਆ ਦੀ ਸਭ ਤੋਂ ਵਧੀਆ ਰਾਮਲੀਲਾ ਇੰਡੋਨੇਸ਼ੀਆ ਚ ਹੁੰਦੀ ਹੈ ਇੰਡੋਨੇਸ਼ੀਆ ਦੇ ਬੈਂਕ ਦਾ ਨਾਮ ਕੀ ਹੈ ਕੁਵੇਰ ਬੈਂਕ ਹਿੰਦੂ ਦੇਵਤਾ ਉੱਥੋਂ ਦੀ 에어ਲਾਈਨ ਦਾ ਕੀ ਨਾਮ ਹੈ ਗਰੁੜ 에어ਲਾਈਨ ਹਿੰਦੂ ਦੇਵਤਾ ਔਰ ਜਦੋਂ ਮੁਸਲਿਮ ਦੇਸ਼ਾਂ ਦੀ ਕਾਨਫਰੰਸ ਗਿਆ ਉਹਦੀ ਇੱਕ ਬੇਟੀ ਜਿਹੜੀ ਹੈ ਉਹ ਵੀ ਰਾਸ਼ਟਰਪਤੀ ਰਹੀ ਇਸ ਵਾਰ ਨੂੰ ਦੀ ਮੇਘਾਵਤੀ ਤੇ ਪਦਮਾਵਤੀ ਮੇਘਾਵਤੀ ਰਾਸ਼ਟਰਪਤੀ ਬਣੀ ਸੀ ਉੱਥੋਂ ਦੀ ਦੋਨੋਂ ਹਿੰਦੂ ਨਾਮ ਨੇ ਜਦੋਂ ਇਸਲਾਮਿਕ ਦੇਸ਼ਾਂ ਦੀ ਕਾਨਫਰੰਸ 'ਚ ਗਿਆ ਉਹਨੂੰ ਕਿਹਾ ਕਿ ਇਹ ਨਾਮ ਤੁਸੀਂ ਕਿਉਂ ਰੱਖੇ ਹੋਏ ਐ ਇਹ ਤੁਸੀਂ ਤਾਂ ਇਸਲਾਮ ਨੂੰ ਮੰਨਣ ਵਾਲੇ ਉਹ ਕਹਿੰਦਾ ਮੈਂ ਖੁਦ ਮੇਰੇ ਜਿਹੜੇ ਪੁਰਖੇ ਸੀ ਉਹ ਸਾਰੇ ਹਿੰਦੂ ਸੀ ਅਸੀਂ ਹੁਣ ਇਸਲਾਮ ਨੂੰ ਮੰਨਦੇ ਆਂ ਔਰ ਇਸਲਾਮ ਦੇ ਉਸ ਦੇ ਮੁਤਾਬਕ ਪੂਜਾ ਕਰਦੇ ਆਂ ਪਰ ਜਿਹੜਾ ਵਿਅਕਤੀ ਜਿਹੜਾ ਦੇਸ਼ ਜਿਹੜਾ ਸਮਾਜ ਆਪਣੇ ਪਿਛੋਕੜ ਤੇ ਆਪਣੇ ਵਿਰਸੇ ਤੇ ਫਖਰ ਨਹੀਂ ਕਰਦਾ ਉਹ ਕਦੇ ਮਹਾਨ ਨਹੀਂ ਹੋ ਸਕਦਾ ਇਸ ਲਈ ਇਹ ਮੇਰਾ ਵਿਰਸਾ ਮੈਂ ਭਗਵਾਨ ਰਾਮ ਦੀ ਰਾਮ ਜੁੱਲਾ ਵੀ ਚੱਲੂਗੀ ਮੇਰੇ ਸਭ ਤੋਂ ਵਧੀਆ ਮੇਰੀਆਂ ਬੇਟੀਆਂ ਦੇ ਨਾਂ ਉਹ ਵੀ Hindu ਨਾਮ ਰਹਿਣਗੇ ਮੇਰੇ ਕਰੋੜੇਰ ਨਾਂ ਦਾ ਹੈਗੀ ਕੁਵੇਰ ਬੈਂਕ ਰਹੇਗਾ ਤੇ ਇਸ ਕਰਕੇ ਉਹ ਸਾਰਾ ਉਹਨੇ ਉੱਥੇ ਉਸ ਤੇ ਫਖਰ ਮਹਿਸੂਸ ਕੀਤਾ ਔਰ ਇਸਲਾਮਿਕ ਕੰਟਰੀਜ਼ ਦੇ ਸਾਰੇ بڑے ਲੋਕਾਂ ਨੇ ਉਸ ਚੀਜ਼ ਨੂੰ ਮੰਨਿਆ ਕਿ ਇਹ ਠੀਕ ਕਰ ਰਹੇ ਹੋ ਤੁਸੀਂ ਤੇ ਇਹ ਤੁਸੀਂ ਕੀ ਅਲੱਗ ਤਰ੍ਹਾਂ ਕਰਨ ਲੱਗੇ ਹੋ ਕੀ ਇਹ ਗੱਲਾਂ ਕਰਨ ਲੱਗੇ ਹੋ ਉੱਥੇ ਕੁਰਾਨ ਪੜਾਉਣੀ ਸ਼ੁਰੂ ਕਰਤੀ ਉੱਥੇ ਤੁਸੀਂ ਨਿਕਾਹ ਕਰਾਉਣੇ ਗੁਰਦੁਆਰਾ ਸਾਹਿਬਾਂ 'ਚ ਸ਼ੁਰੂ ਕਰਤੇ ਇਹ ਕਿਹੜੀ ਕਿਹੜੀ ਨਿਸ਼ਾਨ ਦੇ ਰਹੇ ਹੋ ਕਿੱਥੇ ਗੁਰੂ ਗੋਬਿੰਦ ਸਿੰਘ ਨੇ ਇਹ ਗੱਲ ਕਹੀ ਆ ਉਹ ਤਾਂ ਉਸ ਜ਼ੁਲਮ ਦੇ ਖਿਲਾਫ ਲੜੇ ਨੇ ਸਾਡੇ ਗੁਰੂਆਂ ਨੂੰ ਸ਼ਹੀਦ ਕੀਤਾ ਔਰ ਇਹ ਇਹ ਜ਼ੁਲਮ ਦੇ ਖਿਲਾਫ ਜ਼ੁਲਮ ਦੇ ਨਾਲ ਖੜੇ ਹੋ ਰਹੇ ਆ ਇਹ ਨਹੀਂ ਹੋਣਾ ਚਾਹੀਦਾ